ਹੈਲੋ ਓਏ। ਤੇ ਭਾਂਡੇ ਲੈ ਕੇ ਚੱਲੇ ਗੁਰੂ ਘਰੋਂ ਫੇਰ ਪਾਠ ਵਾਸਤੇ, ਤੇ ਬਾਕੀ ਸਮਾਨ ਜਿਹੜਾ ਪਰਸੋਂ ਲੈ ਕੇ ਜਾਵਾਂਗੇ ਇੱਕ ਤਰੀਕ ਨੂੰ ਸ਼ਾਮ ਨੂੰ। ਤੇ ਆ ਇੱਕ ਤੁਰੇ ਜਾਂਦੇ ਆ, ਘਰੇ ਪਹੁੰਚ ਕੇ ਫਿਰ ਤੁਹਾਨੂੰ ਮਿਲਦੇ।
ਸਤਨਾਮ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ। ਆਵੇ ਬੋਰੀ ਹੈ।
ਹਾਂਜੀ ਵੀਰੇ, ਟਾਈਮ ਸਵੇਰ ਦੇ ਨੌ, ਧੁੰਦ, ਮੀਂਹ ਪਿਆ, ਮੀਂਹ ਦਾ ਬਾਅਦ ਧੁੰਦ। ਇੱਧਰ ਕਮਾਦ ਦੀ ਛੜਾਈ ਚੱਲ ਰਹੀ ਗੰਨਿਆਂ ਦੀ, ਜਿਹੜਾ ਉੱਥੇ ਪੱਟਿਆ ਕਮਾਦ Net House ਲਾਉਣ ਵਾਸਤੇ, ਉਹ ਹੁਣ ਪੱਟ ਕੇ ਲੈ ਜਾਂਦੇ, ਛਿਲਦੇ ਪਏ ਆ। ਲੱਗੇ ਰਹੋ, ਲੱਗੇ ਰਹੋ, ਠੰਡੇ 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 ਠੰਡੇ। ਹੂੰ ਹਾਂ, ਜ਼ਰੂਰ ਜ਼ਰੂਰ। ਇੱਕ ਆਹ ਢੇਰੀ ਪਈ, ਇੱਕ ਉੱਧਰ ਪਈ।
ਆ ਢੇਰੀ ਆ ਇਕੱਲੇ ਬੰਦੇ ਦੀ ਹੈ। ਓਮ ਪ੍ਰਕਾਸ਼ ਕਿੱਥੇ? ਓਮ ਪ੍ਰਕਾਸ਼ ਆ ਸਾਡਾ ਓਮ ਪ੍ਰਕਾਸ਼ ਸਿੰਘ। ਉਹ ਢੇਰੀ ਜਾਂਦੀ ਹੈ, ਉਹ ਛੋਟੀ ਹੈ। ਉਹ ਢੇਰੀ ਛੋਟੀ ਕਿਉਂ ਹੈ?
ਛੁੱਟੀ ਮੈਂ ਬਾਅਦ ਚ ਲੱਗਿਆ ਨਾ। ਤੁਸੀਂ ਦੋ ਬੰਦਿਆਂ ਲਾਈ ਆ। ਹਾਂ, ਗੁਰਮੀਤ ਲੱਗਿਆ ਨਾ ਤੇਰੇ ਨਾਲ।
ਡਾਲੇ ਪਤਾ ਕਿਵੇਂ ਆ? ਡਾਲੇ ਆਪਾਂ
ਯਾਰ, ਐਂ ਡੱਬੇ 'ਚ ਹੀ ਪਾ ਦਿੰਦਾ ਹਨਾ ਮੈਂ।
ਦੋ ਹੀ ਦਾ ਸੀ ਆਖਣ ਡਏ ਨੇ।
ਡੱਬੇ ਚ ਹੈਗੇ ਕਿੰਨੇ ਨੇ?
ਉਹੀ ਗਿਣਤੀ ਕਰੀਏ ਨਾ, ਰੌਲਾ।
ਐ ਨਹੀਂ ਹੋਣੀ ਗਿਣਤੀ, ਤੂੰ ਪਾਲਾ ਵਿੱਚ।
ਉਹ ਖੜ ਜਾ, ਗਿਣਤੀ ਹੋ ਜਾਂਦੀ ਹੈ ਹੁਣ ਦੀ ਕਿਉਂ ਨੀ? ਚਾਰ ਤੇ ਚਾਰ ਅੱਠ ਤੇ ਅੱਠ ਤੇ ਗੱਲ
ਬਾਹਰ ਢੇਰੀ ਕਰ ਲੈ ਸੜਕ ਤੇ।
ਸੜਕ ਤੇ ਸਹੀ ਗੱਲ ਹੈ।
ਬਾਰਾਂ ਤੇ ਛੱਤੀ ਹੈ।
ਚਾਹੀਦੇ ਲਿਖਾਏ ਕਿੰਨੇ ਆ? ਹਾਂ।
ਇੱਕ ਸੌ ਸੱਤਰ।
ਇੱਕ ਸੌ ਸੱਤਰ, ਪੰਜਾਹ ਦੋ ਸੌ ਪੰਜਾਹ।
ਉਹਨਾਂ ਮੈਨੂੰ ਫੜਾ ਨੂੰ।
ਪੰਜ ਪਾਉਣੇ ਆ।
ਬਾਕੀ ਸੰਭਾਲ ਲੈ ਯਾਰ।
ਲੈ, ਠੀਕ ਆ।
ਆ ਲੈ।
ਨਹੀਂ, ਚੁੱਕ।
ਆ ਲੈ ਲੈ ਆਹ।
ਆ ਟੋਪਲ ਜਾਣਾ ਆਪਾਂ, ਟੋਪਲ ਜਾਣਾ ਹੈ।
ਤੋਪ ਤਾਂ ਜਾਂਦੇ, ਇਹਦੇ ਚੋਂ ਗਲਾਸ ਕੱਢ ਲਓ ਯਾਰ, ਇਹਦੇ ਵਿੱਚ ਹੀ ਸੁੱਟਦੇ ਆ।
ਆ ਟੋਕਰੇ ਪਾ ਦੇ, ਇਸ ਟੋਕਰੇ।
ਉਹ ਨਹੀਂ ਨਹੀਂ, ਅੰਦਰ ਹੀ ਰਖਾ ਲਾ ਉਹਦੇ।
ਉਹ ਯਾਰ, ਅਸੀਂ ਆਪੇ ਲੈ ਲਾਂਗੇ, ਤੇਰੇ ਵਾੜ ਦੀ ਕਿੰਨੇ ਗਏ।
ਟਾਈਮ ਰਾਤ ਦੇ ਬਾਰਾਂ, ਪੌਣੇ ਬਾਰਾਂ, ਤੇ ਬਾਬਿਆਂ ਦੀ ਚਾਹ ਧਰੀ ਹੋਈ, ਪਾਣੀ ਧਰਿਆ ਹੋਇਆ ਤੇ ਜਵਾਨ ਸੁੱਤੇ ਪਏ ਸਾਰੇ। ਜਮਾਂ ਚੁੱਪ। ਦੋ ਜਣੇ ਇੱਧਰ ਬੈਠੇ ਆ। ਚਾਹ ਧਰੀ, ਬਾਬੇ ਨੂੰ ਉਠਾ ਕੇ ਆਏ, ਬਾਬਾ ਜੀ ਗਏ ਨਹਾਉਣ ਤੇ ਚਾਹ ਬਣ ਜੂਗੀ ਉਹਨੇ ਚ ਨਾਲ ਫਿਰ ਆਪਾਂ ਹੀ ਪੀ ਲਾਂਗੇ। ਤਿੰਨ ਚਾਰ ਜਣੇ, ਚਾਰ ਬਣ ਜਾਣਗੇ। ਤੇ ਚਾਹ ਬਣਾ ਕੇ ਬਾਬਾ ਜੀ ਪਿਆ ਕੇ ਫਿਰ ਮੈਂ ਉੱਥੇ ਬਹਿੰਦੇ ਆਪਾਂ।
ਕਿੰਨਾ ਖਰਚਾ ਆ ਜਾਂਦਾ ਸਾਡਾ ਕੋਈ ਤਾਂ ਹੀ ਨਹੀਂ ਪੰਗਾ ਲੈਂਦਾ।
ਕੀ ਹੋ ਗਿਆ?
ਅੱਲਾ ਮਾਰਿਆ ਕਰ, ਸੁੱਟ ਮਾਰਿਆ ਕਰ ਸਬਜ਼ੀ ਉਹ ਉਹ ਤੇਰੇ ਮਗਰ ਵੀ ਉਹ ਮਾਰ ਲਿਆ ਕਰ ਚਾਹ। ਹਾਂ, ਨਾਲੇ ਤੇਰਾ ਇੱਕ ਛੋਟਾ ਆ ਜੂਗਾ।
ਹਾਂਜੀ ਵੀਰੇ, ਤੇ ਕੰਮ ਚੱਲੀ ਜਾਂਦਾ ਉੱਧਰ ਨੈੱਟ ਦਾ, ਤੇ ਤੇ ਬੱਜਰੀ ਦਾ ਟਰਾਲਾ ਆਪਾਂ ਭਰ ਕੇ ਖਿਲਾਰਿਆ ਹੋਇਆ। ਤੇ ਬਹੁਤ ਵਧੀਆ ਮੌਸਮ, ਹਵਾ ਚੱਲਦੀ, ਧੁੱਪ ਨਿਕਲੀ ਹੋਈ ਆ। ਤੇ ਇਸ ਵੀਡੀਓ ਦੀ ਆਪਾਂ ਐਂਡਿੰਗ ਇੱਥੇ ਕਰਦੇ ਹਾਂ, ਅਖੰਡ ਪਾਠ ਸਾਹਿਬ ਵਾਲੀ। ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਆਪਾਂ ਲਾ ਤਾ ਬੂਟਾ ਨਵਾਂ ਤੇ ਬੈਟਰੀ ਸਕੂਟਰ ਬਹੁਤ ਘੈਂਟ ਬਣਾਏ ਆ, ਖਿਲਾਰ ਕੇ ਆਏ ਖਿਲਾ ਕੇ ਹੈਗਾ ਆ। ਪੂਰਾ ਵਧੀਆ ਸਿਰਾ ਚੀਜ਼ ਬਣੀ ਆ। ਭੱਜਦਾ ਸੱਤਰ ਤੇ ਸੱਠ ਤੇ ਪੈਂਹਠ ਤੇ ਚੜ੍ਹ ਜਾਂਦਾ। ਟਾਇਰ ਪੂਰੇ ਵੱਡੇ ਲਾਏ ਹੈ। ਚਲੋ, ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਜਲਦ ਮਿਲਦੇ ਹਾਂ ਨਵੀਂ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ।